ਹਾਂਜੀ ਦੋਸਤੋ, Raikotkhabarnama ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਨੂੰ ਸਾਡੇ ਰਾਏਕੋਟ ਦੇ ਵਿੱਚ ਜੀ ਖੇਡ ਮੇਲਾ ਜਿਹੜਾ ਹੋ ਰਿਹਾ ਕਬੱਡੀ ਕੱਪ, ਉਸ ਦੇ ਵਿੱਚ ਕੱਲ੍ਹ ਨੂੰ ਖੁੱਲ੍ਹਾ ਅਖਾੜਾ ਲੱਗੇਗਾ ਜੀ। ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਜੀ ਸੰਗਤਾਂ ਦੇ ਰੂਬਰੂ ਹੋਣਗੇ ਜੀ ਤੇ ਵਿਸ਼ੇਸ਼ ਸਨਮਾਨ ਹੋਵੇਗਾ ਗਿੱਲ ਰੌਂਤਾ ਵਾਲੇ ਦਾ। ਤਾਂ ਸਾਰਿਆਂ ਸਰੋਤਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਜੀ ਕੱਲ੍ਹ ਨੂੰ। ਮੈਚ ਵੀ ਦੇਖਣ ਵਾਲੇ ਹੋਣਗੇ, ਇਨਾਮ ਵੀ ਬਹੁਤ ਵਧੀਆ ਵਾ। ਤਾਂ ਇਹ ਦਸ਼ਮੇਸ਼ ਟੂਰਨਾਮੈਂਟ ਕਮੇਟੀ ਕਰਵਾ ਰਹੀ ਹੈ ਜੀ। ਤਾਂ ਸਾਰੇ ਪਤਵੰਤੇ ਸੱਜਣ ਜਿੰਨੇ ਵੀ ਪਹੁੰਚ ਸਕਦੇ ਨੇ, ਜ਼ਰੂਰ ਪਹੁੰਚਿਓ ਜੀ। ਇੱਧਰ ਫੁੱਟਬਾਲ ਦਾ ਮੈਚ ਸ਼ੁਰੂ ਹੋਣ ਜਾ ਰਿਹਾ ਜੀ।
ਦੋਨੋਂ ਟੀਮਾਂ ਜੇ ਗਰਾਊਂਡ 'ਚ ਆਉਂਦੀਆਂ ਮਜਬੂਰਨ ਸਾਨੂੰ ਬਹੁਤ ਹੋ ਚੁੱਕਿਆ ਹੈ।
ਮੁੱਖ ਮਹਿਮਾਨ ਪਹੁੰਚੇ ਹੋਏ ਆ, ਹਨਾ, ਤੇ ਮਿਲ ਰਹੇ ਨੇ ਕਬੱਡੀ ਆਪਣੇ ਫੁੱਟਬਾਲ ਖਿਡਾਰੀਆਂ ਨੂੰ।
ਜਿਹੜੀਆਂ ਟੀਮਾਂ ਐਂਟਰ ਹੋ ਗਈਆਂ ਟਾਈਆਂ ਪੈਚ
ਹੁਣ ਤੋਂ ਥੋੜੀ ਦੇਰ ਬਾਅਦ ਹੀ ਮੈਚ ਸ਼ੁਰੂ ਹੋਵੇਗਾ।
ਉਹ ਸਾਰੀਆਂ ਦੀਆਂ ਸਾਰੀਆਂ ਟੀਮਾਂ ਆਪਣਾ ਵਜਨ ਕਰਵਾ ਲੈਣ। ਇਹ 75 ਕਿਲੋ ਵਾਲੇ, 75 ਕਿਲੋ ਕਬੱਡੀ ਖਿਡਾਰੀ ਨੋਟ ਕਰ ਲੈਣ। ਇੱਕ ਟੀਮ ਦੇ ਵਿੱਚ ਸਿਰਫ ਇੱਕ ਪਲੇਅਰ 1 ਕਿਲੋ ਦੀ ਹੀ ਛੂਟ ਹੋਵੇਗੀ।
ਤੇ ਸਾਡੇ ਸਟੀਫਨ ਗਰੇਵਾਲ ਜੀ, ਹੋਰ ਵੀ ਬਾਹਰੋਂ ਮੇਰੇ ਵੀਰ ਬਹੁਤ ਨੇ, ਕੁੰਡਾ ਜੀ ਸਾਡੇ, ਹੋਰ ਖੋਸਾ ਸਾਹਿਬ।
ਵਜਨ ਜਿਹੜੇ ਵੀ ਕਰ ਰਹੇ ਨੇ, ਵਜਨ ਤੇ ਡਿਊਟੀ ਹੈ, ਉਹ ਕਿਰਪਾ ਕਰਕੇ ਵਜਨ ਕਰ ਦੇਣ।
ਦਰਮਿਆਨ ਵਿੱਕੀ ਕੈਨੇਡਾ 'ਚ ਵੀ ਪਹੁੰਚ ਚੁੱਕੇ ਨੇ।
ਇਹ ਰਾਏਕੋਟ ਦੀ ਧਰਤੀ ਤੇ ਇਹ ਟੂਰਨਾਮੈਂਟ ਅੱਜ ਚੱਲ ਰਿਹਾ ਜੀ।
ਹਾਕੀ ਦੇ ਮੈਚ ਬੜੇ ਵਧੀਆ ਫੁੱਟਬਾਲ ਦੇ ਮੈਚ ਬੜੇ ਵਧੀਆ ਖੇਡੇ ਜਾ ਰਹੇ ਨੇ।
ਤਾਂ ਕੱਲ੍ਹ ਨੂੰ ਵੀ ਦੇਖਣ ਵਾਲੇ ਹੋਣਗੇ ਮੈਚ। ਲਓ ਜੀ, ਮੈਚ ਸ਼ੁਰੂ ਹੋਣ ਜਾ ਰਿਹਾ। ਪੱਖੋਵਾਲ ਤੇ ਮਹਿਣਾ ਸਾਰੇ ਖਿਡਾਰੀ ਪਹੁੰਚ ਚੁੱਕੇ ਨੇ ਜੀ ਤੇ ਹੁਣ ਮੈਚ ਸ਼ੁਰੂ ਹੋਣ ਜਾ ਰਿਹਾ ਹੁਣ ਤੋਂ ਥੋੜੇ ਸਮੇਂ ਬਾਅਦ। ਤਾਂ ਮੈਂ ਦਰਸ਼ਕਾਂ ਨੂੰ ਬੇਨਤੀ ਕਰਦਾ ਕਿ ਕੱਲ੍ਹ ਨੂੰ ਵੀ ਜ਼ਰੂਰ ਪਹੁੰਚਿਓ, ਖੁੱਲ੍ਹਾ ਅਖਾੜਾ ਲੱਗੇਗਾ।